ਚੱਕ ਆਤਰ ਸਿੰਘ ਵਾਲਾ ਦੀ ਬਣੀ ਮਹੱਲਾ ਕਲੀਨਿਕ ਦੇ ਵਿੱਚੋਂ ਸਮਾਨ ਚੋਰੀ ਕਰਨ ਦੇ ਮਾਮਲੇ ਦੇ ਵਿੱਚ ਤਿੰਨ ਕੀਤੇ ਪੁਲਿਸ ਨੇ ਗ੍ਰਿਫਤਾਰ ਡੀਐਸਪੀ ਦਿਹਾਤੀ ਮਨਜੀਤ ਸਿੰਘ ਵੱਲੋਂ ਦਿੱਤੀ ਜਾਣਕਾਰੀ ਸ਼ਨੀਵਾਰ ਨੂੰ 1 ਵਜੇ ਦੇ ਲਗਭਗ ਡੀਐਸਪੀ ਦਿਹਾਤੀ ਮਨਜੀਤ ਸਿੰਘ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਮਿਤੀ 11 ਤੇ 12 ਦੀ ਰਾਤ ਨੂੰ ਬਠਿੰਡਾ ਦੇ ਚੱਕ ਆਤਰ ਸਿੰਘ ਵਾਲਾ ਦੇ ਮਹੱਲਾ ਕਲੀਨਿਕ ਦੇ ਵਿੱਚੋਂ ਕੁਝ ਲੋਕਾਂ ਵੱਲੋਂ ਸਮਾਨ ਚੋਰੀ ਕੀਤਾ ਗਿਆ ਸੀ ਜਿਸ ਨੂੰ ਲੈ ਕੇ ਹੁਣ ਉਹਨਾਂ ਵੱਲੋਂ ਇਹੀ ਥਾਣਾ ਨੰਨਗੜ ਵਿਖੇ ਮਾਮਲਾ ਦਰਜ ਕਰਨ ਤੋਂ ਬਾਅਦ ਤਿੰਨ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਗਿਆ ਤੇ ਇਹਨਾਂ ਤੋਂ ਸਮਾਨ ਬਰਬਾਦ ਕੀਤਾ ਗਿਆ ਕੀ ਪਸਰਾਇਆ ਸਰ ਇਹ ਜਿਹੜੀ 11 ਜੂਨ ਅਤੇ 12 ਜੂਨ ਦੀ ਰਾਤ ਨੂੰ ਪਿੰਡ ਚੱਕ ਅਤਰ ਸਿੰਘ ਵਾਲਾ ਵਿਖੇ ਇੱਕ ਜਿਹੜਾ ਆਮ ਆਦਮੀ ਮhalla ਕਲੀਨਿਕ ਆ ਉੱਥੇ ਰਾਤ ਸਮੇਂ ਕੁਛ ਅਣਪਛਾਤੇ ਵਿਅਕਤੀਆਂ ਵੱਲੋਂ ਉਹਦੇ ਕਲੀਨਿਕ ਦੇ ਜਿੰਦਰੇ ਤੋੜ ਕੇ ਉਸ ਦੇ ਵਿੱਚੋਂ ਇੱਕ ਏਸੀ ਤੇ ਏਸੀ ਦਾ ਕੰਪਰੈਸ਼ਨ ਤੇ ਇਨਵੈਂਟਰ ਬੈਟਰਾ ਤੇ ਇੱਕ ਕੰਦ ਵਾਲਾ ਪੱਖਾ ਚੋਰੀ ਕੀਤਾ ਗਿਆ ਸੀ ਤੇ ਉਸ ਦੇ ਅੰਦਰ ਬੜੀ ਬੁਰੀ ਤਰ੍ਹਾਂ ਦਵਾਈਆਂ ਦੀ ਫੁੱਲਾਪਰਾਲੀ ਕੀਤੀ ਗਈ ਸੀ ਜਿਸ ਤੇ ਮਕੱਦਮਾ ਨੰਬਰ 24 ਅੰਡਰ ਸੈਕਸ਼ਨ 452 380 ਠਾਨਾ ਨੰਦਵਕੜ ਵਿਖੇ ਦਰਜ ਕੀਤਾ ਗਿਆ ਤੇ ਇਸ ਇਸ ਚੋਰੀ ਨੂੰ ਚੈਲੰਜ ਦੇ ਤੌਰ ਤੇ ਲੈਂਦੇ ਆ ਆ ਸਾਡੇ ਮਾਨਯੋਗ ਐਸਐਸਪੀ ਸਾਹਿਬ ਸ੍ਰੀ ਦੀਪਕ ਪਾਰਕ ਆਈਪੀਐਸ ਜੀ ਦੁਆਰਾ ਇੱਕ ਵਿਸ਼ੇ ਸਪੈਸ਼ਲ ਇਨਵੈਸਟੀਗੇਸ਼ਨ ਟੀਮ ਦਾ ਗਠਨ ਕੀਤਾ ਗਿਆ ਤੇ ਇਸੇ ਦੌਰਾਨ ਇੱਕ ਟੈਕਨੀਕਲ ਐਵੀਡੈਂਸ ਅਤੇ ਮਕਵਰ ਖਾਸ ਦੀ ਇਤਲਾਹ ਦੇ ਅਨਸਾਰ ਅਸੀਂ ਇਸ ਦੇ ਸਬੰਧ ਦੇ ਵਿੱਚ ਤਿੰਨ ਵਿਅਕਤੀ ਜਿਨ੍ਹਾਂ ਦੇ ਵਿੱਚੋਂ ਇੱਕ ਸੇਵਕ ਸਿੰਘ ਉਰਫ ਗੱਗੀ ਇੱਕ ਰਵੀ ਸਿੰਘ ਉਹ ਦੋਨੇ ਸਕੇ ਭਰਾ ਪੁੱਤਰਾਂ ਨ ਹਰਨੇਕ ਸਿੰਘ ਵਾਸੀ ਚੱਕ ਅਤਰ ਸਿੰਘ ਵਾਲਾ ਅਤੇ ਮਨਪ੍ਰੀਤ ਉਰਫ ਬੀਲਾ ਸਨ ਆਫ ਜਗਤਾਰ ਸਿੰਘ ਵਾਸੀ ਜਕਤਰ ਸਿੰਘ ਵਾਲਾ ਨੂੰ ਗ੍ਰਫਤਾਰ ਕਰਕੇ ਇਹਨਾਂ ਦੁਆਰਾ ਇਹ ਜਿਹੜਾ ਚੋਰੀ ਕੀਤਾ ਹੋਇਆ ਕੰਪਰੈਸ਼ਨ ਏਸੀ ਤੇ ਇਨਵੈਂਟਰ ਤੇ ਬੈਟਰਾ ਤੇ ਕੰਧ ਵਾਲਾ ਪੱਕਾ ਅਸੀਂ ਇਹਨਾਂ ਤੋਂ ਬਰਾਮਦ ਕਰ ਲਿਆ ਤੇ ਇਹਨਾਂ ਨੂੰ ਗ੍ਰਫਤਾਰ ਕੀਤਾ ਗਿਆ ਇੱਥੇ ਵਿਸ਼ੇਸ਼ ਤੌਰ ਤੇ ਦੱਸਣਯੋਗ ਆ ਵੀ ਜਿਹੜਾ ਸੇਵਕ ਸਿੰਘ ਗੱਗੀ ਆ ਇਹਦੇ ਤੇ ਪਹਿਲਾਂ ਵੀ ਦੋ ਚੋਰੀ ਦੇ ਮਕਦਮੇ ਦਰਜ ਆਏ ਨੇ ਪਹਿਲਾਂ ਪਿੰਡ ਦੇ ਵਿੱਚੋਂ ਇੱਕ ਮੋਟਰ ਚੋਰੀ ਕੀਤੀ ਸੀ ਧਰਮਕਸਤਾਨ ਤੋਂ ਚੋਰੀ ਕੀਤੀ ਸੀ ਤੇ ਮਨਪ੍ਰੀਤ ਬੀਲੇ ਨੇ ਖੇਤਾਂ ਦੇ ਵਿੱਚੋਂ ਟਰਾਂਸਫਾਰਮਰਾਂ ਦੀ ਚੋਰੀ ਕੀਤੀ ਸੀ ਤੇ ਜਿਹੜਾ ਰਵੀ ਸਿੰਘ ਆ ਇਹ ਆਪਣੇ ਆਪ ਨੂੰ ਅਖੌਤੀ ਸਮਾਜ ਸੇਵਕ ਤੇ ਪ੍ਰਧਾਨ ਅਖਵਾਉਂਦਾ ਤੇ ਇਹ ਕਦੇ ਵੱਖ-ਵੱਖ ਸਮਿਆਂ ਤੇ ਪ੍ਰਸ਼ਾਸਨ ਦੇ ਬਰਖਲਾਫ ਅਖੌਤੀ ਤੌਰ ਤੇ ਇਹ ਧਰਨੇ ਵੀ ਲਗਾਉਂਦਾ ਰਹਿੰਦਾ ਤੇ ਇਹਨਾਂ ਨੂੰ ਅਸੀਂ ਗ੍ਰਿਫਤਾਰ ਕਰਕੇ ਕੋਰਟ ਦੇ ਵਿੱਚ ਪੇਸ਼ ਕਰਕੇ ਹੋਰ ਰਿਮਾਂਡ ਲੈ ਕੇ ਤੇ ਅਗਲੇਰੀ ਪੁੱਛਗਿੱਛ ਕਰ ਰਹੇ ਆਂ